ਸਤਿ ਸ਼੍ਰੀ ਅਕਾਲ ਦੋਸਤੋ। ਪਵਿੱਤਰ ਸੁਮੇਲ। ਇੰਗਲੈਂਡ ਦੇ ਸਿੱਲੇ-ਸਿੱਲੇ ਮੌਸਮ ਵਾਲੀ ਇੱਕ ਸੁਹਾਵਣੀ ਜਿਹੀ ਸ਼ਾਮ ਜਦੋਂ ਪਹਿਲੀ ਵਾਰ ਆਪਸੀ ਮਿਲਣੀ ਤੈਅ ਹੋਈ ਤਾਂ ਦੂਰੋਂ ਤੁਰੀ ਆਉਂਦੀ ਨੂੰ ਵੇਖ ਇੰਜ ਲੱਗਾ ਜਿੱਦਾਂ ਚਿਰਾਂ ਤੋਂ ਗੁਆਚੀ ਹੋਈ ਕੋਈ ਰੂਹਾਂ ਦੀ ਹਾਣ ਨਜ਼ਰੀਂ ਪੈ ਗਈ ਹੋਵੇ। ਫਿਰ ਨਿੰਮਾ-ਨਿੰਮਾ ਜਿਹਾ ਹੱਸਦੀ ਹੋਈ ਕੋਲ ਆਈ ਤਾਂ ਅੱਗੋਂ ਥੋੜ੍ਹਾ ਚਿੱਕੜ ਸੀ। ਟੱਪਣ ਲੱਗੀ ਤਾਂ ਇੱਕ ਵਾਰ ਰੁਕ ਗਈ। ਥੋੜ੍ਹਾ ਝਿਜਕ ਜਿਹੀ ਵੀ ਗਈ। ਮੁੜ ਦੁਬਾਰਾ ਨੈਣ ਮਿਲੇ ਤਾਂ ਪਿੱਪਲੀ ਦੇ ਪੱਤ ਵਰਗੀਆਂ ਨਾਜ਼ੁਕ ਜਿਹੀਆਂ ਦੋ ਉਂਗਲਾਂ ਅੱਗੇ ਵਧਾ ਦਿੱਤੀਆਂ ਤੇ ਆਖਣ ਲੱਗੀ, "ਹੱਥ ਫੜ ਸਕਦਾ ਏਂ ਮੇਰਾ?" ਐਨੀ ਗੱਲ ਸੁਣ ਤਰਨਤਾਰਨ ਕੋਲ ਭਰੋਵਾਲ ਪਿੰਡ ਵਿੱਚ ਜਨਮਿਆ ਸਿੱਧਾ-ਸਾਦਾ ਮਝੈਲ ਜੱਟ ਸਸੋਮਝ ਵਿੱਚ ਪੈ ਗਿਆ ਤੇ ਹੋਰ ਤੇ ਕੁਝ ਸੁੱਝਿਆ ਨਹੀਂ, ਬੱਸ ਕਿਸੇ ਵੇਲੇ ਮਾਂ ਦੀ ਆਖੀ ਦਿਮਾਗ਼ ਵਿੱਚ ਆ ਗਈ ਕਿ ਪੁੱਤ ਵਲੈਤ ਚੱਲਿਆ ਏਂ, ਜੇ ਕਿਸੇ ਬੇਗਾਨੀ ਦਾ ਹੱਥ ਇੱਕ ਵਾਰ ਫੜ ਲਿਆ ਤੇ ਮੁੜ ਛੱਡੀਂ ਨਾ। ਉਸੇ ਵੇਲੇ ਜਵਾਬ ਦੇ ਦਿੱਤਾ ਕਿ ਫੜ ਤੇ ਲਊਂ, ਪਰ ਸਾਰੀ ਉਮਰ ਛੁਡਾਉਣ ਨਹੀਂ ਦੇਣਾ। ਅੰਨ੍ਹਾ ਕੀ ਮੰਗੇ ਦੋ ਅੱਖੀਆਂ। ਅਗਲੀ ਐਨੀ ਗੱਲ ਸੁਣ ਕਪਾਹ ਦੇ ਸੂਹੇ ਫੁੱਲ ਵਾਂਗ ਖਿੜ ਗਈ। ਤੇ ਮੁੜ ਦਿਲਾਂ ਨੂੰ ਦਿਲਾਂ ਵਾਲੀ ਐਸੀ ਪੈੜ ਲੱਭ ਪਈ ਕਿ ਇਸ਼ਕ ਵਾਲੇ ਪੈਂਡੇ 'ਤੇ ਅੱਜ ਤੱਕ ਇਕੱਠੇ ਤੁਰ ਰਹੇ ਆਂ। ਸਾਂਝਾ ਅਕਾਊਂਟ, ਸਾਂਝੀ ਜ਼ਿੰਦਗੀ, ਸਾਂਝੀਆਂ ਖੁਸ਼ੀਆਂ ਤੇ ਸਾਂਝੇ ਗ਼ਮ। ਗੱਲ ਕੀ ਵੀ ਦੁਨਿਆਵੀ ਵਜੂਦ ਤੋਂ ਇਲਾਵਾ ਕੋਈ ਵੀ ਚੀਜ਼ ਵੱਖ-ਵੱਖ ਨਹੀਂ ਹੈ। ਫਿਰ ਲਿਥੁਏਨੀਆ ਨਾਮ ਦੇ ਮੁਲਕ ਦੀ 6 ਫੁੱਟ ਉੱਚੀ ਡੋਨਾਤਾ ਜਦੋਂ ਲਾਵਾਂ ਲੈ ਸਰਦਾਰਨੀ ਡੋਨਾਤਾ ਕੌਰ ਬਣ ਗਈ ਤਾਂ ਕਰਮਾਂ ਵਾਲੀ ਨੇ ਪਹਿਲੀ ਰਾਤ ਬੱਸ ਇੱਕੋ ਗੱਲ ਆਖੀ ਕਿ ਤੇਰੇ ਮੋਹ-ਪਿਆਰ ਵਿੱਚ ਇਸ ਕਦਰ ਕਮਲੀ ਹੋ ਗਈ ਆਂ ਕਿ ਹੁਣ ਜ਼ਿੰਦਗੀ ਨੂੰ ਭਾਵੇਂ ਜਿਹੜੇ ਮਰਜ਼ੀ ਰੰਗ ਵਿੱਚ ਰੰਗ ਦੇ, ਕੋਈ ਪਰਵਾਹ ਨਹੀਂ, ਪਰ ਇੱਕ ਅਰਜ਼ੋਈ ਐ ਕਿ ਕਿਸੇ ਮੋੜ 'ਤੇ ਅੱਪੜ ਕੇ ਧੋਖਾ ਨਾ ਦੇ ਜਾਵੀਂ। ਅੱਗੋਂ ਚੇਤ ਮਨ ਆਪ ਮੁਹਾਰੇ ਹੀ ਗਾ ਉੱਠਿਆ ਕਿ ਯਾਰੀ ਜੱਟ ਦੀ ਤੂਤ ਦਾ ਮੋਚਾ ਕਦੀ ਨਾ ਵਿਚਾਲੋਂ ਟੁੱਟਦਾ। ਮਗਰੋਂ ਦਿਲ ਦਰਿਆ ਸਮੁੰਦਰੋਂ ਡੂੰਘੇ ਕੌਣ ਦਿਲਾਂ ਦੀਆਂ ਜਾਣੇ ਵਾਲੀ ਕਰਾਮਾਤ ਅਸਲ ਜ਼ਿੰਦਗੀ ਵਿੱਚ ਵਾਪਰ ਗਈ ਤੇ ਵਲੈਤ ਦੀ ਠੰਡੀ ਸੀਤ ਕਾਇਨਾਤ ਨੇ ਮੋਹ-ਪਿਆਰ ਨਾਲ ਨਵਰੇਜ ਸ੍ਰਿਸ਼ਟੀ ਨਾਲ ਐਸੀ ਗੂੜ੍ਹੀ ਭਿਆਲੀ ਪਾਈ ਕਿ ਛੇਤੀ ਹੀ ਵਿਹੜੇ ਵਿੱਚ ਮੁਹੱਬਤ ਵਾਲੇ ਦੋ ਬੂਟੇ ਉੱਗ ਆਏ, ਧੀ ਅੰਮ੍ਰਿਤ ਕੌਰ ਤੇ ਨਿੱਕਾ ਸਰਦਾਰ ਆਨੰਦ ਸਿੰਘ। ਫਿਰ ਜਦੋਂ ਆਨੰਦ ਸਿੰਘ ਨੂੰ ਪੱਗ ਬੰਨ੍ਹਣ ਦੀ ਗੱਲ ਚੱਲੀ ਤਾਂ ਡੋਨਾਤਾ ਕੌਰ ਨੇ ਮਿਹਣਾ ਜਿਹਾ ਮਾਰਿਆ ਕਿ ਪਹਿਲਾਂ ਆਪ ਤਾਂ ਸਿੰਘ ਸਜ ਆਓ, ਅਗਲੀ ਪੀੜ੍ਹੀ ਨੂੰ ਆਖਣਾ ਫੇਰ ਬਣਦਾ ਏ। ਆਖੇ ਬੋਲ ਸਿੱਧੇ ਜ਼ਮੀਰ 'ਤੇ ਅਸਰ ਕਰ ਗਏ। ਫੇਰ ਦਾੜ੍ਹੀ ਕੇਸ ਰੱਖ ਲਏ। ਸਹੁਰੇ ਤੇ ਸਾਲੇ ਸਾਢੂਆਂ ਨੇ ਮਹਾਰਾਜੇ ਰਣਜੀਤ ਸਿੰਘ ਬਾਰੇ ਪਹਿਲਾਂ ਹੀ ਕਿਤੋਂ ਪੜ੍ਹ ਰੱਖਿਆ ਸੀ। ਜਦੋਂ ਇੱਕ ਦਿਨ ਰੂਸ ਤੋਂ ਵੱਖ ਹੋਏ ਸੋਹਣੇ ਮੁਲਕ ਲਿਥੁਏਨੀਆ ਵਿੱਚ ਸਹੁਰਿਆਂ ਦੇ ਪਿੰਡ ਜਾ ਪੁੱਜਾ ਤਾਂ ਮੇਰਾ ਸਿੱਖੀ ਸਰੂਪ ਦੇਖ ਸਾਰੇ ਪਿੰਡ ਨੂੰ ਚਾਅ ਚੜ੍ਹ ਗਿਆ। ਆਖਣ ਲੱਗੇ, ਇੰਜ ਲੱਗਦਾ ਸਾਡੇ ਵਿਹੜੇ ਅੱਜ ਪੰਜਾਬੋਂ ਮਹਾਰਾਜਾ ਦਲੀਪ ਸਿੰਘ ਆਣ ਢੁੱਕਿਆ ਏ। ਮੈਂ ਵੀ ਲੋਰ ਵਿੱਚ ਆਏ ਨੇ ਅੱਗਿਓਂ ਆਖ ਹੀ ਦਿੱਤਾ ਕਿ ਮੈਂ ਦਲੀਪ ਸਿੰਘ ਹੀ ਆਂ, ਉਹੀ ਦਲੀਪ ਜਿਸ ਨੂੰ ਕਿਸੇ ਵੇਲੇ ਸਿੱਖੀ ਨਾਲੋਂ ਤੋੜ ਦਿੱਤਾ ਗਿਆ ਸੀ, ਪਰ ਇਸ ਵਾਰ ਦਸ਼ਮ ਪਿਤਾ ਵੱਲੋਂ ਦਰਸਾਏ ਸਰੂਪ ਵੱਲ ਮੋੜਾ ਮਹਾਰਾਣੀ ਜਿੰਦਾਂ ਨੇ ਨਹੀਂ, ਸਗੋਂ ਡੋਨਾਤਾ ਕੌਰ ਨੇ ਪਵਾਇਆ ਏ। ਐਨੀ ਗੱਲ ਸੁਣ ਹਵਾ ਵਿੱਚ ਉੱਡਦੀ ਡੋਨਾਤਾ ਕੌਰ ਦੀ ਖੁਸ਼ੀ ਦੇ ਹੰਝੂ ਵਹਿ ਤੁਰੇ। ਸੂਰਤ ਦੇ ਨਾਲ-ਨਾਲ ਸੀਰਤ ਵੀ ਐਨੀ ਠੰਡੀ ਕਿ ਭਾਵੇਂ ਘਿਓ ਦਾ ਘੜਾ ਵੀ ਕਿਉਂ ਨਾ ਡੁੱਲ੍ਹ ਜਾਵੇ, ਕਦੇ ਕੋਈ ਸ਼ਿਕਵਾ, ਕੋਈ ਸ਼ਿਕਾਇਤ ਨਹੀਂ। ਇੱਕ ਦੋ ਵਾਰ ਐਸੇ ਮੌਕੇ ਆਏ ਐਵੇਂ ਦਿਮਾਗ਼ ਨੂੰ ਗਰਮੀ ਚੜ੍ਹ ਗਈ।
ਪਰ ਅੱਗੋਂ ਇਸ ਦੀ ਮਿੱਠੀ ਜਿਹੀ ਮੁਸਕਰਾਹਟ ਨੇ ਉਬਲਦੇ ਹੋਏ ਦੁੱਧ ਵਿੱਚ ਠੰਡੇ ਪਾਣੀ ਦੇ ਛਿੱਟਿਆਂ ਵਾਲਾ ਕੰਮ ਕੀਤਾ। ਮੁੜ ਆਪਣੇ ਆਪ ਨਾਲ ਅਹਿਦ ਕੀਤਾ ਕਿ ਇਸ ਗੁੱਸੇ ਨੂੰ ਹਮੇਸ਼ਾ ਕਾਬੂ ਵਿੱਚ ਰੱਖਣਾ। ਘਰੇ ਚਰਚ ਤੇ ਬਾਈਬਲ ਦੀ ਗੱਲ ਕਰਨ 'ਤੇ ਕੋਈ ਪਾਬੰਦੀ ਨਹੀਂ। ਪਰ ਫੇਰ ਵੀ ਜਦੋਂ ਨਿੱਕੀ ਅੰਮ੍ਰਿਤ ਕੌਰ ਤੇ ਜੁਝਾਰੂ ਆਨੰਦ ਸਿੰਘ ਇਹ ਆਖ ਦਿੰਦੇ ਨੇ ਕਿ ਵੱਡੇ ਹੋ ਕੇ ਸਰਬੱਤ ਦੇ ਭਲੇ ਵਾਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਾਲੇ ਸਿਧਾਂਤ ਨੂੰ ਸਾਰੀ ਦੁਨੀਆ ਵਿੱਚ ਫੈਲਾਉਣਾ ਏ, ਤਾਂ ਸਿਰ ਆਪ ਮੁਹਾਰੇ ਹੀ ਅਕਾਲ ਪੁਰਖ ਦੇ ਸ਼ੁਕਰਾਨੇ ਵਿੱਚ ਨਤਮਸਤਕ ਹੋ ਜਾਂਦਾ ਏ। ਅਕਸਰ ਹੀ ਦਿਲੋਂ ਢੇਰ ਸਾਰੀਆਂ ਦੁਆਵਾਂ ਨਿਕਲਦੀਆਂ ਰਹਿੰਦੀਆਂ ਨੇ ਕਿ ਹੇ ਵਾਹਿਗੁਰੂ, ਇਹਨਾਂ ਦੋ ਹੀਰਿਆਂ ਦੀ ਜਨਮਦਾਤੀ ਸਰਦਾਰਨੀ ਡੋਨਾਤਾ ਕੌਰ ਨੂੰ ਤੱਤੀ ਵਾ ਨਾ ਲੱਗਣ ਦੇਵੀਂ। ਸੋ ਦੋਸਤੋ, ਇਸ ਦੁਨੀਆ ਵਿੱਚ ਸੱਚੀ ਮੁਹੱਬਤ ਦੀ ਕੋਈ ਕੋਈ ਦਾਸਤਾਂ ਉਦੋਂ ਸੁਨਹਿਰਾ ਇਤਿਹਾਸ ਸਿਰਜ ਜਾਇਆ ਕਰਦੀ ਏ, ਜਦੋਂ ਆਉਣ ਵਾਲਾ ਭਵਿੱਖ ਦੋ ਰੂਹਾਂ ਦੇ ਹੋਏ ਇੱਕ ਪਵਿੱਤਰ ਸੁਮੇਲ ਨੂੰ ਸਦਾ ਲਈ ਆਪਣੀ ਬੁੱਕਲ ਵਿੱਚ ਸਮੋ ਲਿਆ ਕਰਦਾ ਏ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।